ਜਿਹੜੀ ਹਰ ਮਹੀਨੇ ਅਸੀਂ ਫਿਲਟਰ ਵੀ ਚੇਂਜ ਕਰਾਉਂਦੇ ਰਹਿੰਦੇ, ਲੇਕਿਨ ਪਾਣੀ ਦਾ ਇੰਨਾ ਕੁ ਬੁਰਾ ਹਾਲ ਹੈ ਇੱਥੇ ਸੀਵਰੇਜ ਦਾ ਵੀ। ਤੁਸੀਂ ਆ ਕੇ ਦੇਖੋ, ਹਰ ਗਲੀ ਦੇ ਵਿੱਚ ਚੈਂਬਰ ਭਰੇ ਪਏ ਨੇ, ਚੈਂਬਰਾਂ ਦਾ ਪਾਣੀ ਇੰਨਾ ਗੰਦ ਬਾਹਰ ਆ ਰਿਹਾ ਕਿ ਨਿੱਕੇ ਨਿੱਕੇ ਬੱਚੇ ਗਲੀ ਮੁਹੱਲੇ 'ਚ ਖੇਡਦੇ ਆ, ਉਹਨਾਂ ਨੂੰ ਬਿਮਾਰੀ ਇੰਨੀ ਕੁ ਜ਼ਿਆਦਾ ਫੈਲਣ ਦੀ ਨਾ ਇਸ ਟਾਈਮ ਕਿ ਪ੍ਰਸ਼ਾਸਨ ਜਿਹੜਾ ਨਾ ਬਿਲਕੁਲ ਸੁੱਤਾ ਹੈ।
ਜੀ ਕੁੰਵਰ ਵਿਜੇ ਪ੍ਰਤਾਪ ਦੇ ਦਫ਼ਤਰ ਗਏ, ਉਹਦੀ ਤਾਂ ਧੌਣ ਚ ਸਰੀਆ ਵੜਿਆ ਜੀ, ਸਿੱਧੀ ਜਿਹੜੀ।
ਜਿਹੜਾ ਕਿ ਪਾਣੀ ਇੰਨਾ ਕੁ ਜ਼ਿਆਦਾ ਗੰਦਾ ਆ ਰਿਹਾ ਨਾ ਜੀ ਕਿ ਇਹੋ ਹੀ ਲੋਕ ਪੀ ਰਹੇ ਆ। ਦੇਖੋ ਅਸੀਂ ਕਿੰਨੇ ਕੁ ਫਿਲਟਰਾਂ ਵੀ, ਮਤਲਬ ਹਰ ਮਹੀਨੇ ਸਾਨੂੰ ਫਿਲਟਰ ਵੀ ਚੇਂਜ ਕਰਨੇ ਪੈਂਦੇ।
ਕੁੰਵਰ ਵਿਜੇ ਪ੍ਰਤਾਪ ਸਿੰਘ।
ਕੁੰਵਰ ਵਿਜੇ ਪ੍ਰਤਾਪ ਸਿੰਘ ਕੁੰਭਕਰਨ ਦੀ ਨੀਂਦ ਸੁੱਤਾ, ਦੀ ਧੌਣ ਤੇ ਸਰੀਆ ਕੱਢਣਾ ਪੈਣਾ ਤੇ।
ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਵਾਰੀ ਵੀ ਇੰਨੀਆਂ ਸ਼ਿਕਾਇਤਾਂ ਹੋਣ ਦੇ ਬਾਵਜੂਦ ਵੀ ਇੱਕ ਵਾਰੀ ਵੀ ਆ ਕੇ ਮੁਹੱਲੇ 'ਚ ਕਿਸੇ ਬੰਦੇ ਨੇ ਨੂੰ ਪੁੱਛਿਆ? ਲੋਕੀ ਸੀਵਰ ਦਾ ਪਾਣੀ ਜਿਹੜਾ ਉਹ ਪੀਣ ਵਾਲੇ ਪਾਣੀ ਮਿਕਸ ਹੋ ਕੇ ਤੇ ਆ ਰਿਹਾ, ਜਿਸ ਦੇ ਕਾਰਨ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਸਰੀਰ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ।
ਇਹ ਔਜਲਾ ਜੀ ਜਿੱਤੇ ਨਾ, ਸਿਰਫ ਉਹ ਆਪਣੀ ਲੋੜ ਨੂੰ ਜਿੱਤੇ ਨਾ, ਜਿੱਤ ਕੇ ਤੇ ਕੁਰਸੀ ਤੇ ਬਹਿ ਗਏ ਨਾ, ਲੇਕਿਨ ਉਹਨਾਂ ਨੇ ਕਦੀ ਆ ਕੇ ਕਿਸੇ ਗਲੀ ਮੁਹੱਲੇ 'ਚ ਆ ਕੇ ਕਿਸੇ ਦੀ ਬਾਤ ਵੀ ਪੁੱਛੀ ਇੱਕ ਵਾਰੀ ਵੀ? ਜਦੋਂ ਇਹਨਾਂ ਨੇ ਲੈ
ਇਹ ਵੇਖੋ, ਇਹ ਪਾਣੀ ਆ ਜਿਹੜਾ ਘਰਾਂ ਦੇ ਵਿੱਚ ਆ ਰਿਹਾ ਟੂਟੀਆਂ ਤੇ।
ਯਾਨੀ ਢਾਈ ਸਾਲ ਹੋ ਗਏ ਨੇ, ਇੱਕ ਵਾਰੀ ਕਿਸੇ ਨੇ ਸ਼ਕਲ ਨਹੀਂ ਉਹਦੀ ਵੇਖੀ। ਤੇ ਜਿਹੜਾ ਸਾਡੇ ਇਲਾਕੇ ਦਾ ਐਮਐਲਏ ਕੀ ਦੇ ਵੀ ਕਿ ਜਿਹਨੇ ਕਦੀ ਸ਼ਕਲ ਹੀ ਨਹੀਂ ਵਿਖਾਈ ਪੰਜਾਂ ਸਾਲਾਂ 'ਚ।
ਮੈਂ ਵਾਰਡ ਨੰਬਰ ਅਠਾਰਾਂ ਤੋਂ ਰਹਿਣ ਵਾਲੇ ਸੀ ਜੀ। ਇੱਕ ਸਾਡੇ ਸਾਰੇ ਹੀ ਅਠਾਰਾਂ ਨੰਬਰ ਦੇ ਔਰ ਪੰਦਰਾਂ ਨੰਬਰ ਵਾਰਡ ਦੇ ਸਾਰੇ ਹੀ ਭੈਣ ਭਰਾ ਇਕੱਠੇ ਹੋਏ ਆ। ਜਿਹੜਾ ਕਿ ਪਾਣੀ ਇੰਨਾ ਕੁ ਜ਼ਿਆਦਾ ਗੰਦਾ ਆ ਰਿਹਾ ਨਾ ਜੀ ਕਿ ਇਹੋ ਹੀ ਲੋਕ ਪੀ ਰਹੇ ਆ। ਦੇਖੋ ਅਸੀਂ ਕਿੰਨੇ ਕੁ ਫਿਲਟਰਾਂ ਵੀ, ਮਤਲਬ ਹਰ ਮਹੀਨੇ ਸਾਨੂੰ ਫਿਲਟਰ ਵੀ ਚੇਂਜ ਕਰਨੇ ਪੈਂਦੇ। ਤੇ ਜਿਹੜੀ ਕਿ ਹਰ ਮਹੀਨੇ ਅਸੀਂ ਫਿਲਟਰ ਵੀ ਚੇਂਜ ਕਰਾਉਂਦੇ ਰਹਿੰਦੇ, ਲੇਕਿਨ ਪਾਣੀ ਦਾ ਇੰਨਾ ਕੁ ਬੁਰਾ ਹਾਲ ਹੈ ਇੱਥੇ ਸੀਵਰੇਜ ਦਾ ਵੀ। ਤੁਸੀਂ ਆ ਕੇ ਦੇਖੋ, ਹਰ ਗਲੀ ਦੇ ਵਿੱਚ ਚੈਂਬਰ ਭਰੇ ਪਏ ਨੇ, ਚੈਂਬਰਾਂ ਦਾ ਪਾਣੀ ਇੰਨਾ ਗੰਦ ਬਾਹਰ ਆ ਰਿਹਾ ਕਿ ਨਿੱਕੇ ਨਿੱਕੇ ਬੱਚੇ ਗਲੀ ਮੁਹੱਲੇ 'ਚ ਖੇਡਦੇ ਆ, ਉਹਨਾਂ ਨੂੰ ਬਿਮਾਰੀ ਇੰਨੀ ਕੁ ਜ਼ਿਆਦਾ ਫੈਲਣ ਦੀ ਨਾ ਇਸ ਟਾਈਮ ਕਿ ਪ੍ਰਸ਼ਾਸਨ ਜਿਹੜਾ ਨਾ ਬਿਲਕੁਲ ਸੁੱਤਾ ਹੈ।
ਕੁਝ ਮਹੀਨੇ ਪਹਿਲਾਂ ਤੇ ਇਲੈਕਸ਼ਨ ਹੋਈ ਹੈ, ਇੱਥੇ ਮੈਂਬਰ ਪਾਰਲੀਮੈਂਟ ਜਿੱਤੇ ਗੁਰਜੀਤ ਸਿੰਘ ਔਜਲਾ।
ਇਹ ਔਜਲਾ ਜੀ ਜਿੱਤੇ ਨਾ, ਸਿਰਫ ਉਹ ਆਪਣੀ ਲੋੜ ਨੂੰ ਜਿੱਤੇ ਨਾ, ਜਿੱਤ ਕੇ ਤੇ ਕੁਰਸੀ ਤੇ ਬਹਿ ਗਏ ਨਾ, ਲੇਕਿਨ ਉਹਨਾਂ ਨੇ ਕਦੀ ਆ ਕੇ ਕਿਸੇ ਗਲੀ ਮੁਹੱਲੇ 'ਚ ਆ ਕੇ ਕਿਸੇ ਦੀ ਬਾਤ ਵੀ ਪੁੱਛੀ ਇੱਕ ਵਾਰੀ ਵੀ? ਜਦੋਂ ਇਹਨਾਂ ਨੇ ਇਲੈਕਸ਼ਨ ਲੜਨੇ ਹੁੰਦੇ, ਉਦੋਂ ਗਲੀ ਗਲੀ ਜਾਂਦੇ, ਹਰ ਘਰ ਦੇ ਵਿੱਚ ਜਾ ਕੇ ਕਹਿੰਦੇ ਜੀ ਸਾਨੂੰ ਵੋਟਾਂ ਪਾਓ।
ਤੇ ਜਦੋਂ ਪਰੇਸ਼ਾਨੀ ਆਂਦੀ ਲੋਕਾਂ ਨੂੰ, ਪਬਲਿਕ ਨੂੰ, ਉਦੋਂ ਇਹਨਾਂ ਵਾਸਤੇ ਕੋਈ ਜਾਗਦਾ ਹੀ ਨਹੀਂ ਹੈ। ਪਬਲਿਕ ਵਾਸਤੇ ਵੀ ਤੇ ਆਉਣ ਨਾ ਇੱਕ ਵਾਰੀ, ਪਬਲਿਕ 'ਚ ਤੇ ਆਂਦੇ ਹੀ ਨਹੀਂ ਹੈ।
ਪਵਨ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਸੰਧੂ ਕਲੋਨੀ।
ਕੀ ਮਾਮਲਾ ਹੈਗਾ ਵਾ?
ਭਾਜੀ, ਇੱਥੇ ਸੀਵਰ ਇੰਨਾ ਕੁ ਭੈੜਾ ਹਾਲ ਜੇ ਤੇ ਜਾਣੀ ਕਿ ਲੋਕਾਂ ਦਾ ਬੁਰਾ, ਸਾਡੇ ਘਰਾਂ ਦੇ ਅੰਦਰ ਤੱਕ ਸੀਵਰ ਦਾ ਪਾਣੀ ਆ ਆਉਂਦਾ ਜੇ, ਠੀਕ ਹੈ ਜੀ। ਕੁੰਵਰ ਵਿਜੇ ਪ੍ਰਤਾਪ ਦੇ ਦਫ਼ਤਰ ਗਏ, ਉਹਦੀ ਤਾਂ ਧੌਣ 'ਚ ਸਰੀਆ ਵੜਿਆ ਜੀ, ਸਿੱਧੀ ਜਿਹੜੀ ਗੱਲ, ਤੇ ਕੁੰਭ ਕਰਨ ਨਾਲੋਂ ਵੀ ਭੈੜੀ ਉਹਦੀ ਨੀਂਦਰ, ਠੀਕ ਹੈ ਜੀ। ਕੁੰਭ ਕਰਨ ਛੇ ਮਹੀਨੇ 'ਚ ਇੱਕ ਵਾਰੀ ਉੱਠਦਾ ਸੀ, ਇਹ ਉਹਨੂੰ ਉਹ ਇਹ ਛੇ ਮਹੀਨੇ ਬਾਅਦ ਵੀ ਨਹੀਂ ਜੇ ਉੱਠਿਆ, ਜਾਣੀ ਢਾਈ ਸਾਲ ਹੋ ਗਏ ਨੇ, ਇੱਕ ਵਾਰੀ ਕਿਸੇ ਨੇ ਸ਼ਕਲ ਨਹੀਂ ਉਹਦੀ ਵੇਖੀ। ਤੇ ਜਿਹੜਾ ਸਾਡੇ ਇਲਾਕੇ ਦਾ ਐਮਐਲਏ, ਉਹ ਇੰਨਾ ਕੁ ਪੜ੍ਹਿਆ ਲਿਖਿਆ ਸਰਕਾਰ ਨੇ ਬਣਾਤਾ, ਰਾਮ ਸਲਰ ਪਿੰਕੀ ਦੇਵੀ, ਕਿ ਜਿਹਨੇ ਕਦੀ ਸ਼ਕਲ ਹੀ ਨਹੀਂ ਵਿਖਾਈ ਪੰਜਾਂ ਸਾਲਾਂ 'ਚ। ਤੇ ਕਾਰਪੋਰੇਸ਼ਨ ਦੇ ਦਫ਼ਤਰ ਅਸੀਂ ਗਏ ਆ, ਉੱਥੇ ਉਹਨਾਂ ਨੇ ਬਸ ਮਾਰਕ ਕਰਤਾ। ਜਿਹੜਾ ਸੁਪਰਵਾਈਜ਼ਰ ਜੇ ਕਹਿੰਦਾ ਜੀ ਮੈਨੂੰ ਪੂਰਾ ਸਮਾਨ ਨਹੀਂ ਮਿਲਦਾ, ਮੈਂ ਕਿੱਥੋਂ ਸਫਾਈ ਕਰਾਂ?
ਪ੍ਰਤਾ- ਮੈਂ ਜਗਮੋਹਨ ਸਿੰਘ ਸੋਢੀ, ਸੰਧੂ ਕਲੋਨੀ ਤੋਂ ਬੋਲਦਾ ਪਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਵਾਰੀ ਵੀ ਇੰਨੀਆਂ ਸ਼ਿਕਾਇਤਾਂ ਹੋਣ ਦੇ ਬਾਵਜੂਦ ਵੀ ਇੱਕ ਵਾਰੀ ਵੀ ਆ ਕੇ ਮੁਹੱਲੇ 'ਚ ਕਿਸੇ ਬੰਦੇ ਨੇ ਇਹਨੂੰ ਪੁੱਛਿਆ? ਲੋਕੀ ਸੀਵਰ ਦਾ ਪਾਣੀ ਜਿਹੜਾ ਉਹ ਪੀਣ ਵਾਲੇ ਪਾਣੀ ਮਿਕਸ ਹੋ ਕੇ ਤੇ ਆ ਰਿਹਾ, ਜਿਸ ਦੇ ਕਾਰਨ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਸਰੀਰ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ। ਲੋਕਾਂ ਦੇ ਟੱਟੀਆਂ ਨਾਲ ਇੰਨਾ ਬੁਰਾ ਹਾਲ ਹੋਇਆ ਪਿਆ ਵੀ ਕਹਿਣ ਦੀ ਗੱਲ ਹੀ ਕੋਈ ਨਹੀਂ, ਹਰ ਕੋਈ ਦਵਾਈ ਤੇ ਦਵਾਈ ਖਾਈ ਜਾ ਰਿਹਾ। ਇਹ ਵੇਖੋ, ਇਹ ਪਾਣੀ ਆ ਜਿਹੜਾ ਘਰਾਂ ਦੇ ਵਿੱਚ ਆ ਰਿਹਾ ਟੂਟੀਆਂ ਤੇ।
ਇਹ ਕੋਈ ਕੰਪਲੇਂਟ ਨਹੀਂ ਕੀਤੀ ਗਈ ਆਪ ਜੀ ਵੱਲੋਂ ਕ-
ਇਹ ਕਾਰਪੋਰੇਸ਼ਨ 'ਚ ਹੀ ਕੰਪਲੇਂਟ ਕੀਤੀ ਗਈ ਆ, ਕਾਰਪੋਰੇਟਰ ਨੂੰ ਕੰਪਲੇਂਟ ਕੀਤੀ ਗਈ ਆ, ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਦਫ਼ਤਰ ਵਿੱਚ ਵੀ ਜਾ ਕੇ ਕਿਹਾ ਗਿਆ, ਪਰ ਕਿਸੇ ਨੇ ਵੀ ਨਾ ਤਾਂ ਆ ਕੇ ਹਾਲ ਪੁੱਛਿਆ ਵੀ ਕੀ ਹਾਲ ਆ, ਤੇ ਨਾ ਹੀ ਕਿਸੇ ਨੇ ਇੱਥੇ ਆ ਕੇ ਇਸ ਨੂੰ ਤਕਲੀਫ ਨੂੰ ਨਿਵਾਰਨ ਦੀ ਕੋਸ਼ਿਸ਼ ਕੀਤੀ ਆ।
ਸਰਕਾਰ ਤੇ ਵੱਡਾ ਨਹੀਂ?
ਸਰਕਾਰ ਆਪਣੇ ਕੰਮ ਪਹਿਲ ਦੇ ਆਧਾਰ ਤੇ ਕਰ ਰਹੀ ਹੋਊਗੀ, ਲੋਕਾਂ ਦਾ ਕੰਮ ਕੋਈ ਵੀ ਪਹਿਲ ਦੇ ਆਧਾਰ ਤੇ ਨਹੀਂ ਹੋ ਰਿਹਾ।
ਕੰਪਲੇਂਟ ਨੰਬਰ ਜੀ?
ਛੇ ਸੌ ਛੇ।
ਕੰਪਲੇਂਟ ਨੰਬਰ ਛੇ ਸੌ ਛੇ,
ਪੰਦਰਾਂ ਚਾਰ ਦੋ ਹਜ਼ਾਰ ਚੌਵੀ।
ਪੰਦਰਾਂ ਚਾਰ ਦੋ ਹਜ਼ਾਰ ਚੌਵੀ ਦੀ ਕੰਪਲੇਂਟ ਜਿਹੜੀ ਦਿੱਤੀ ਹੋਈ ਆ ਲਿਖਤੀ ਰੂਪ ਤੇ, ਮਹੱਲੇ ਦੇ ਪੂਰੇ ਦੇ ਦਸਤਖਤ ਹੋਏ ਹੋਏ ਉਹਦੇ ਤੇ।
ਫੇਰ ਅੱਗੋਂ ਬਾਰਾਂ ਛੇ ਬਾਰਾਂ ਛੇ।
ਨਰਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਆ ਸੰਧੂ ਕਲੋਨੀ।
ਇਹ ਕੀ ਮਾਮਲਾ ਹੈਗਾ ਵਾ ਜਿਹੜਾ ਤੁਸੀਂ ਅੱਜ?
ਆ ਪਾਣੀ ਗੰਦਾ, ਟੱਟੀਆਂ ਆਉਂਦੀਆਂ, ਸੀਵਰਾਂ ਦੇ ਵਿੱਚ ਗੰਦ ਪਿਆ, ਉਸ ਤਰ੍ਹਾਂ ਹੀ ਲੰਘ ਲੰਘ ਬੱਚੇ ਜਾਂਦੇ ਆ, ਬਹੁਤ ਗੰਦ ਆ ਤੇ ਇਹ ਸਰਕਾਰ ਆਉਂਦੀ ਨਹੀਂ, ਵੋਟਾਂ ਲੈਣ ਆ ਜਾਂਦੀ ਹੈ ਬਸ।
ਕਿੰਨੇ ਸਮੇਂ ਤੋਂ ਇਹ ਦਿੱਕਤ ਆ ਰਹੀ ਤੁਹਾਨੂੰ?
ਇਹ ਤਾਂ ਸਾਲ ਦੋ ਸਾਲ ਹੀ ਹੋ ਚੱਲਿਆ।
ਸਾਲ ਤੋਂ ਪਾਣੀ ਗੰਦਾ ਆ ਰਿਹਾ।
ਆ ਰਿਹਾ।
ਕੰਪਲੇਂਟ ਨਹੀਂ ਕੀਤੀ?
ਹਾਂ।
ਕੰਪਲੇਂਟ ਕਰਦੇ ਆ ਕਾਰਪੋਰੇਟਰ ਨੂੰ ਵੀ।
ਕਹਿਣਾ ਹੀ ਨਹੀਂ ਮੰਨਦੇ।
ਆਂਦੇ ਆ, ਥੋੜੀ ਬਹੁਤੀ ਸਫਾਈ ਕਰਕੇ ਚਲੇ ਜਾਂਦੇ ਆ।
ਕਾਰਪੋਰੇਸ਼ਨ ਦੇ ਵਿੱਚ ਅਧਿਕਾਰੀ ਨੂੰ ਕੋਈ ਕੰਪਲੇਂਟ ਨਹੀਂ ਕੀਤੀ ਤੁਸੀਂ?
ਅ, ਬੜੀ ਬਹੁਤ ਕੀਤੀ, ਬਹੁਤ ਕੀਤੀਆਂ।
ਬਾਅਦ ਵੀ ਨਹੀਂ ਕੋਈ ਕਾਰਵਾਈ ਨਾਰਥ ਹਲਕੇ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ?
ਨਾ, ਕੋਈ ਨਹੀਂ ਆਉਂਦਾ, ਕੋਈ ਨਹੀਂ। ਅ, ਕੋਈ ਆ, ਹੋਰ ਕੌਣ ਆ? ਹਾਂ, ਕੋਈ।
ਪਾਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ, ਕੀ
ਅਸੀਂ ਵਿਸ਼ਾਲ ਵਿਹਾਰ ਤੋਂ ਰਹਿੰਦੇ ਹਾਂ, ਗਲੀ ਨੰਬਰ ਦੋ ਤੋਂ ਜੀ। ਪਾਣੀ ਬਹੁਤ ਗੰਦਾ ਆਂਦਾ, ਸੀਵਰ ਭਰੇ ਹੋਏ ਆ, ਕੋਈ ਸੁਣਵਾਈ ਨਹੀਂ ਜੀ। ਜਾਂ ਕੰਪਲੇਂਟ ਲਿਖਾਈ ਹੈ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਕੌਂਸਲਰ ਤੱਕ ਕੀ ਜਿੱਥੇ ਮਰਜ਼ੀ ਚੱਲ ਜਾਈਏ, ਆ ਗਏ ਜੀ, ਚਲੇ ਗਏ ਜੀ, ਆ ਗਏ ਜੀ, ਚਲੇ ਗਏ ਜੀ, ਬਸ ਇਹੀ ਕਹਿੰਦੇ ਆ। ਆਂਦੇ ਆ, ਬਸ ਵੇਖ ਕੇ ਚਲੇ ਜਾਂਦੇ ਜੀ, ਹੁਣ ਹੋ ਜਾਏਗਾ। ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਹੈ।